ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਦਾ ਮੈਸੇਜ ਇਹ ਆਇਆ ਸੀ ਕਿ ਅੰਮ੍ਰਿਤ ਕਦੋਂ ਛਕਣਾ ਚਾਹੀਦਾ ਹੈ। ਸਵਾਲ ਵੀ ਬੜਾ ਸੁੰਦਰ ਸੀ, ਕਿਉਂਕਿ ਉਸ ਵੀਰ ਦਾ ਸਵਾਲ ਨਹੀਂ ਸੀ ਇਕੱਲਾ, ਇਹ ਬਹੁਤੀਆਂ ਸੰਗਤਾਂ ਦਾ ਸਵਾਲ ਹੋ ਸਕਦਾ ਹੈ। ਅੰਮ੍ਰਿਤ ਛਕਣ ਤੋਂ ਪਹਿਲਾਂ ਧਿਆਨ ਰੱਖਣ ਯੋਗ ਗੱਲਾਂ ਕਿਹੜੀਆਂ ਨੇ ਕਿ ਜਦੋਂ ਆਪਾਂ ਸੰਗਤ ਜੀ ਕਾਹਲ ਦੇ ਵਿੱਚ ਅੰਮ੍ਰਿਤ ਛਕ ਲੈਂਦੇ ਹਾਂ ਜਾਂ ਵੇਖਾ ਵਿਖਾਈ ਅੰਮ੍ਰਿਤ ਛਕ ਲੈਂਦੇ ਹਾਂ, ਉਹ ਫਿਰ 10 ਦਿਨ ਜਾਂ ਮਹੀਨਾ ਅੰਮ੍ਰਿਤ ਰੱਖਦਾ, ਉਸ ਤੋਂ ਬਾਅਦ ਕਿਰਪਾਨ ਲਾਹ ਕੇ ਸਾਈਡ ਤੇ ਰੱਖ ਦਿੰਦਾ। ਇਹ ਬਹੁਤ ਇਸ ਤਰ੍ਹਾਂ ਕੇਸ ਆਏ ਨੇ ਕਿ ਫਲਾਣੇ ਨੇ ਅੰਮ੍ਰਿਤ ਛੱਡ ਦਿੱਤਾ ਜਾਂ ਉਹਦਾ ਭੰਗ ਹੋ ਗਿਆ। ਇਸ ਤਰ੍ਹਾਂ ਗੱਲਾਂ ਕਈ ਆਉਂਦੀਆਂ ਨੇ, ਆਮ ਸੁਣੀਆਂ ਹੋਣਗੀਆਂ। ਸੰਗਤ ਜੀ, ਅੰਮ੍ਰਿਤ ਛਕਣ ਵੇਲੇ ਕਦੇ ਵੀ ਕਾਹਲ ਨਾ ਕਰੋ। ਹੁਣ ਕਈਆਂ ਦਾ ਸਵਾਲ ਨਾਲ ਦੀ ਨਾਲ ਦਿਮਾਗ ਘੁੰਮ ਜਾਂਦਾ ਹੋਵੇਗਾ ਕਿ ਕਿਉਂ ਨਾ ਚੰਗੇ ਕੰਮ ਕਰਨ ਵਾਸਤੇ ਤਾਂ ਕਾਹਲ ਕਰਨੀ ਚਾਹੀਦੀ, ਪਰ ਸੰਗਤ ਜੀ ਚੰਗਾ ਕੰਮ ਕਰੋ, ਪਰ ਉਹਦੇ ਅਸੂਲ ਪੜ੍ਹੋ ਪਹਿਲਾਂ। ਉਹਦੇ ਅਸੂਲ ਕੀ ਹੈ? ਅੰਮ੍ਰਿਤ ਛਕੋ, ਮੈਂ ਤੇ ਕਹਿੰਦਾ ਸਾਰਿਆਂ ਨੂੰ ਛਕਣਾ ਚਾਹੀਦਾ, ਪਰ ਛਕਣ ਤੋਂ ਪਹਿਲਾਂ ਉਹਦੀ ਮਰਿਆਦਾ ਨੂੰ, ਜਿਹੜੇ ਉਹਦੇ ਅਸੂਲ ਨੇ, ਪਹਿਲਾਂ ਉਹਨਾਂ ਦੇ ਅਮਲ ਕਰੋ, ਫਿਰ ਅੰਮ੍ਰਿਤ ਛਕੋ। ਅਸੂਲ ਕੋਈ ਪਹਿਲਾਂ ਸੰਗਤ ਜੀ, ਜਿਹਨੇ ਅੰਮ੍ਰਿਤ ਛਕਣਾ ਹੈ ਉਹ ਪਹਿਲਾਂ ਸੱਤ ਬਾਣੀਆਂ ਦੀ ਸੰਥਿਆ ਕਰੇ। ਸੱਤ ਬਾਣੀਆਂ ਸੰਥਿਆ ਕਰੇ, ਉਸ ਦਾ ਨਿਤਨੇਮੀ ਹੋਵੇ। ਉਸ ਤੋਂ ਬਾਅਦ ਜਿਹੜੇ ਕਕਾਰ ਨੇ ਕਛਹਿਰਾ ਪਾਉਣਾ ਜਾਂ ਲਾਹੁਣਾ, ਬਦਲਣਾ, ਇਸ਼ਨਾਨ ਤੋਂ ਬਾਅਦ ਕਿਵੇਂ ਬਦਲਣਾ ਹੈ, ਉਹਦਾ ਪੂਰਾ ਅਭਿਆਸ ਕਰੇ। ਬਹੁਤੀਆਂ ਸੰਗਤਾਂ ਇੱਥੇ ਸੰਗਤ ਜੀ ਗਲਤੀ ਕਰ ਜਾਂਦੀਆਂ, ਜਦ ਅੰਮ੍ਰਿਤ ਛਕ ਆਉਂਦੀਆਂ ਨੇ, ਜਦੋਂ ਕਛਹਿਰਾ ਸੰਗਤ ਜੀ ਇਸ਼ਨਾਨ ਕਰਕੇ ਬਦਲਦੀਆਂ, ਦੋਨੇ ਪਹੁੰਚ ਇਕੱਠੇ ਲਾਹ ਦਿੰਦੀਆਂ, ਤੇ ਫਿਰ ਉਹ ਆਖਦੇ ਨੇ ਵੀ ਸਾਡਾ ਅੰਮ੍ਰਿਤ ਭੰਗ ਹੋ ਗਿਆ। ਉਹ ਕਿਰਪਾਨ ਕਿੱਲੀ ਤੇ ਟੰਗ ਕੇ ਤੇ ਆਜ਼ਾਦ ਹੋ ਜਾਂਦੇ ਨੇ। ਪਰ ਸੰਗਤ ਜੀ, ਜਿਹੜਾ ਅੰਮ੍ਰਿਤ ਕਦੇ ਭੰਗ ਨਹੀਂ ਹੁੰਦਾ, ਕਿਉਂਕਿ ਅੰਮ੍ਰਿਤ ਆਪਣੇ ਅੰਦਰ ਗਿਆ ਹੁੰਦਾ ਹੈ। ਪੰਜਾਂ ਕਕਾਰਾਂ ਦੇ ਵਿੱਚੋਂ ਕੋਈ ਵੀ ਕਕਾਰ ਆਪਣਾ ਜਿਹੜਾ ਵਿਸਰਦਾ ਹੈ, ਉਹਦੀ ਸਪੈਸ਼ਲ ਵੀਡੀਓ ਆਪਣੀ ਸੰਗਤ ਜੀ YouTube ਦੀ ਪਲੇਲਿਸਟ ਵਿੱਚ ਪਈ ਹੋਈ ਹੈ। ਕੀ ਕਰਨਾ ਚਾਹੀਦਾ ਸਿੱਖ ਨੂੰ? ਪਹਿਲਾਂ ਸੰਥਿਆ ਕਰੇ, ਉਸ ਤੋਂ ਬਾਅਦ ਸੰਗਤ ਜੀ ਕਕਾਰਾਂ ਦੀ ਰਹਿਤ ਰੱਖੇ, ਕਿਸੇ ਦਾ ਜੂਠਾ ਨਹੀਂ ਖਾਣਾ, ਕਿਸੇ ਨੂੰ ਝੂਠ ਨਹੀਂ ਬੋਲਣਾ, ਕਿਸੇ ਦੀ ਨਿੰਦਿਆ ਨਹੀਂ ਕਰਨੀ।
ਇਹ ਚੀਜ਼ਾਂ ਦਾ ਪੂਰਾ ਪ੍ਰਯੋਗ ਕਰੇ, ਫਿਰ ਸਾਰਾ ਜਿਹੜੀ ਮਰਿਆਦਾ ਇਹਦੀ ਕਿ ਅੰਮ੍ਰਿਤ ਜਦੋਂ ਆਪਾਂ ਕਿਰਪਾਨ ਪਹਿਨਦੇ ਹਾਂ, ਇਸ਼ਨਾਨ ਵੇਲੇ ਇਹ ਸਿਰ ਤੇ ਸਜਾ ਲੈਣੀ ਹੈ, ਕੇਸੀ ਇਸ਼ਨਾਨ ਕਰਨਾ ਹੈ ਤੇ ਲੱਕ ਦੇ ਨਾਲ ਬੰਨ੍ਹ ਲੈਣੀ ਹੈ, ਕੰਘਾ ਕਿਰਪਾਨ ਦੇ ਨਾਲ ਬੰਨ੍ਹ ਲੈਣਾ ਜਦੋਂ ਕੇਸੀ ਇਸ਼ਨਾਨ ਕਰਨਾ ਹੈ। ਜਦੋਂ ਆਪਾਂ ਪਿੰਡੇ ਨਹਾਉਣਾ ਹੈ, ਉਦੋਂ ਸੰਗਤ ਜੀ ਜਿਹੜੀ ਕਿਰਪਾਨ ਹੈ ਆਪਣੇ ਸਿਰ ਤੇ ਸਜਾ ਲੈਣੀ ਹੈ, ਸਿਰ ਤੇ ਬੰਨ੍ਹ ਲੈਣੀ। ਕੰਘਾ ਤਾਂ ਆਪਣੇ ਸਿਰ ਵਿੱਚ ਹੁੰਦਾ ਹੀ ਪਹਿਲਾਂ, ਕਿਰਪਾਨ ਸਿਰ ਤੇ ਸਜਾ ਲੈਣੀ ਹੈ। ਇਹ ਮਰਿਆਦਾ, ਇਹ ਅਸੂਲ ਪਹਿਲਾਂ ਸਿੱਖੇ, ਦਸਤਾਰ ਸਜਾਉਣੀ ਸਿੱਖੇ। ਜਦੋਂ ਰਹਿਤ ਰੱਖਣੀ ਪੂਰੀ ਸਿੱਖ ਗਿਆ ਕਿ ਮੈਂ ਹੁਣ ਜਦੋਂ ਇਸ਼ਨਾਨ ਕਰਦਾ, ਕਛਹਿਰਾ ਸਹੀ ਬਦਲਦਾ, ਕਿਰਪਾਨ ਸਹੀ ਯੂਜ਼ ਕਰਦਾ, ਢੰਗ ਪੂਰਾ ਆ ਗਿਆ, ਮੈਂ ਨਿਤਨੇਮੀ ਹੋ ਗਿਆ, ਪਰਪੱਕ ਹੋ ਗਿਆ, ਫਿਰ ਸੰਗਤ ਜੀ ਅੰਮ੍ਰਿਤ ਛਕ ਕੇ ਆਵੇ ਤੇ ਜ਼ਿਆਦੀ ਮਹਾਨਤਾ ਮਿਲੇਗੀ, ਜ਼ਿਆਦਾ ਉਹਨੂੰ ਫਲ ਮਿਲੇਗਾ। ਪਰ ਆਪਾਂ ਇਸ ਤਰ੍ਹਾਂ ਕਰਦੇ ਨਹੀਂ, ਆਪਾਂ ਵੇਖੋ ਵਿਖਾਈ ਅੰਮ੍ਰਿਤ ਛਕੀ ਜਾ ਰਹੇ ਹਾਂ। ਉਹ 10 ਦਿਨ ਜਾਂ ਮਹੀਨਾ ਜਾਂ 6 ਮਹੀਨੇ ਰੱਖਦੇ ਨੇ, ਫਿਰ ਕਹਿੰਦੇ ਸਾਡਾ ਭੰਗ ਹੋ ਗਿਆ। ਬਿਲਕੁਲ ਗਲਤ ਹੈ। ਸਿੱਖ ਪਹਿਲਾਂ ਨਿਤਨੇਮੀ ਬਣੇ, ਕਿਉਂਕਿ ਪੰਜ ਪਿਆਰੇ ਸਾਹਿਬਾਨਾਂ ਦਾ ਹੁਕਮ ਹੁੰਦਾ ਹੈ ਕਿ ਜੇ ਤੁਸੀਂ ਅੰਮ੍ਰਿਤ ਛਕਿਆ ਹੈ, ਤੁਹਾਡਾ ਸੀਸ ਸ੍ਰੀ ਗੁਰੂ ਗੋਬਿੰਦ ਸਿੰਘ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਅੱਗੇ ਝੁਕਣਾ ਚਾਹੀਦਾ ਹੈ ਤੇ ਤੁਸੀਂ ਸੱਤ ਬਾਣੀਆਂ ਦਾ ਨਿਤਨੇਮ ਕਰਨਾ ਹੈ। ਜਿਹੜੇ ਨਿਤਨੇਮੀ ਨਹੀਂ ਹਨ, ਉਹ ਵਾਹਿਗੁਰੂ ਜਾਂ ਮੂਲ ਮੰਤਰ ਦੀਆਂ ਮਾਲਾ ਕਰਨ, ਉਹ ਸਪੈਸ਼ਲ ਹੁਕਮ ਕਰਦੇ ਨੇ। ਦਸਵੰਧ ਕੱਢਣਾ ਹੈ ਸਵਾਸਾਂ ਦਾ 2.5 ਘੰਟੇ, ਤੇ ਜਿਨ੍ਹਾਂ ਨੇ ਅੰਮ੍ਰਿਤ ਛਕਣਾ ਹੈ ਉਹ ਪਹਿਲਾਂ ਸੰਥਿਆ ਕਰਕੇ ਸੱਤ ਬਾਣੀਆਂ ਦੀ ਰਹਿਤ ਵਿੱਚ ਪਰਪੱਕ ਹੋ ਕੇ ਅੰਮ੍ਰਿਤ ਛਕਣ। ਸੋ ਕਦੇ ਵੀ ਸੰਗਤ ਜੀ ਫਿਰ ਭੰਗ ਅੰਮ੍ਰਿਤ ਨਹੀਂ ਹੋਵੇਗਾ ਤੇ ਇਹ ਬਹਾਨਾ ਨਹੀਂ ਮਿਲੇਗਾ ਕਦੇ ਵੀ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਜਿਨ੍ਹਾਂ ਸੰਗਤਾਂ ਦਾ ਸਵਾਲ ਸੀ ਉਹਨਾਂ ਸੰਗਤਾਂ ਤੱਕ ਵੀਡੀਓ ਪਹੁੰਚ ਜਾਵੇ। ਇਸੇ ਚੈਨਲ ਤੇ ਸੰਗਤ ਜੀ ਲੜੀਵਾਰ ਗੁਰਬਾਣੀ ਦੀ ਸੰਥਿਆ ਚੱਲ ਰਹੀ ਹੈ, ਪਲੇਲਿਸਟ ਵਿੱਚ ਸਾਰੀ ਪਈ ਹੋਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।